ਪਿਛਲੇ ਸਾਲ ਦੋ ਹਜ਼ਾਰ ਪੱਚੀ ਦੀ ਇੱਕ ਫਰਵਰੀ ਦੀ ਦੇਰ ਰਾਤ ਤੇ ਦੋ ਫਰਵਰੀ ਦੇ ਤੜਕੇ ਸਾਡਾ ਛੋਟਾ ਭਰਾ Chatinder Singh Mauji, ਜਿਹੜੇ ਕਿ ਯੂਥ ਕਾਂਗਰਸ Garhshankar ਦੇ ਪ੍ਰਧਾਨ ਸੀਗੇ, ਉਹਨਾਂ ਦਾ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਉਹ ਸਾਤੋਂ ਵਿਛੜ ਗਏ। ਅੱਜ ਉਹਨਾਂ ਦੀ ਪਹਿਲੀ ਬਰਸੀ ਆ। ਪਹਿਲੀ ਬਰਸੀ ਦੇ ਉੱਤੇ ਉਹਨਾਂ ਦੇ ਮਿੱਤਰ, ਸੱਜਣ ਤੇ ਦੋਸਤ ਜਿਹੜੇ ਆ, ਉਹਨਾਂ ਨੇ ਵੱਖ-ਵੱਖ ਸੁਝਾਅ ਦਿੱਤੇ ਵੀ ਕਿਸ ਤਰ੍ਹਾਂ ਸਾਨੂੰ ਮੌਜੀ ਨੂੰ ਯਾਦ ਕਰਨਾ ਚਾਹੀਦਾ ਪਹਿਲੀ ਬਰਸੀ ਤੇ। ਤੇ ਸਾਰਿਆਂ ਦੀ ਸਾਡੀ ਰਾਏ ਇਹੀ ਹੋਈ ਆ ਭਈ ਅਸੀਂ ਕਿਉਂ ਨਾ ਇੱਕ ਚੰਗਾ ਕਾਰਜ ਕਰਕੇ ਆਪਣੇ ਭਰਾ ਨੂੰ ਯਾਦ ਕਰੀਏ, ਕਿਉਂਕਿ ਇਹ ਗੱਲ ਹਮੇਸ਼ਾ ਪਿਛਲੇ ਇੱਕ ਸਾਲ ਤੋਂ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਚੱਲਦੀ ਰਹੀ ਵੀ ਜੇ ਕਿਤੇ ਸਾਨੂੰ ਸਮਾਂ ਰਹਿੰਦੇ ਪਤਾ ਲੱਗ ਜਾਂਦਾ ਐਕਸੀਡੈਂਟ ਹੋਇਆ, ਤਾਂ ਅਸੀਂ ਆਪਣੇ ਸਾਥੀ ਦਾ ਬਚਾਅ ਕਰ ਸਕਦੇ ਸੀ, ਪਰ ਜੇ ਨਹੀਂ ਕਰ ਸਕੇ ਤਾਂ ਹੁਣ ਇਹੋ ਜਿਹਾ ਉਪਰਾਲਾ ਕਰੀਏ ਵੀ ਜਿੰਨਾ ਅਸੀਂ ਕਿਸੇ ਹੋਰ ਦੀ ਮਦਦ ਕਰ ਸਕੀਏ। ਇਸ ਲਈ ਅਸੀਂ ਇਹ ਖੂਨਦਾਨ ਦਾ ਰਸਤਾ ਚੁਣਿਆ ਕਿ ਸ਼ਾਇਦ ਸਾਡੇ ਸਾਥੀਆਂ ਦੁਆਰਾ ਦਿੱਤਾ ਗਿਆ ਖੂਨ ਕਿਸੇ ਲੋੜਵੰਦ ਦੇ ਕੰਮ ਆ ਜਾਵੇ, ਕਿਸੇ ਦਾ ਇਲਾਜ ਹੋ ਜਾਵੇ, ਕਿਸੇ ਦੀ ਜਾਨ ਬਚ ਸਕੇ। ਇਸ ਲਈ ਅਸੀਂ ਅੱਜ ਸਤਨੌਰ ਦੇ ਅਮਾਨੀ ਪੈਲਸ ਦੇ ਵਿੱਚ ਅ, ਛੋਟੇ ਭਰਾ Chatinder Singh Mauji ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਾਇਆ। ਉਹਨਾਂ ਦੇ ਪਿਤਾ ਜੀ ਗੁਰਦੀਪ ਸਿੰਘ ਝੂਟੀ ਜੀ, ਸਾਡੇ ਇੱਥੋਂ ਦੇ ਸੰਮਤੀ ਮੈਂਬਰ ਪ੍ਰਿੰਸੀਪਲ ਸਰਜੀਤ ਜੀ, ਜੈਲਦਾਰ ਜਸਕਰਨ ਜੀ ਤੇ Garhshankar ਦੇ ਸਾਰੇ ਮੁੰਡੇ ਜਿਹੜੇ ਮੌਜੀ ਨੂੰ ਪਿਆਰ ਕਰਦੇ ਸੀ, ਅੱਜ ਅ, ਬਿਨਾਂ ਕਹੇ ਤੋਂ ਇਹ ਸਵੈਛੁਕ ਖੂਨਦਾਨ ਕੈਂਪ ਆ। ਅਸੀਂ ਕਿਸੇ ਨੂੰ ਕਿਹਾ ਨਹੀਂ, ਬਸ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਵੀ ਆ ਕੇ ਆਪਣੇ ਭਰਾ ਨੂੰ ਇੱਕ ਤਾਂ ਯਾਦ ਕਰੀਏ, ਦੂਜਾ ਖੂਨਦਾਨ ਜਿਹਨੂੰ ਮਹਾਦਾਨ ਕਿਹਾ ਜਾਂਦਾ, ਇਹ ਕਰਕੇ ਆਪਾਂ ਕਿਸੇ ਦੇ ਕੰਮ ਆ ਸਕੀਏ। ਇਸ ਲਈ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਕੀਤਾ।